ਪੁੱਤੂ, ਮੱਥਾ ਟੇਕ ਕੇ ਆਪਾਂ ਜਾਣਾ ਪਿੰਡ। ਕਿੱਥੇ? ਦੱਸ ਦੋ, ਬੋਲੋ, ਨਾਰਾਜ਼ ਆ? ਕੀ ਹੋਇਆ? ਦੱਸ ਕਿੱਥੇ ਜਾਣਾ? ਦੱਸ ਦੇ ਮੇਰਾ ਪੁੱਤ। ਨਹੀਂ, ਕਿੱਥੇ ਜਾਣਾ? ਨਹੀਂ ਬੋਲਣਾ ਮੇਰੇ ਨਾਲ, ਨਹੀਂ ਬੋਲਣਾ। ਪਾਪਾ ਨੇ ਖਿਡੌਣਾ ਲੈ ਕੇ ਦੇਣਾ। ਕੀ ਲੈ ਕੇ ਦੇਣਾ?
ਪਾਪਾ।
ਹਾਂਜੀ।
ਫਿਰ ਨਾ ਉੱਥੇ ਦਵਾਈ ਵਾਲੇ ਸ਼ਾਪ ਤੇ।
ਹਾਂ। ਉਹ ਤੇ ਚੱਲ ਜਾਂਗੇ, ਪਹਿਲਾਂ ਦੱਸੋ ਆਪਾਂ ਕਿੱਥੇ ਆਏ ਆ?
ਉਹ ਡਾਕਟਰ ਸਾਹਿਬ।
ਮੱਥਾ ਟੇਕਣ ਆਏ ਆ। ਮੇਰਾ ਪੁੱਤ ਮੱਥੇ ਬਹੁਤ ਟੇਕਣ ਆਉਂਦਾ ਗੁਰਦੁਆਰਾ ਸਾਹਿਬ।
ਦਵਾਈ ਤੇ ਫਿਰ ਉਹ
ਮਨਪ੍ਰੀਤ ਆਏ ਤੇ ਮਨਪ੍ਰੀਤ ਦੇ ਮੰਮੀ ਆ, ਦੇਗ ਕਰਾਉਣ ਚੱਲ ਗਏ। ਇਹ ਨਾ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਆ, ਦਸੂਹੇ ਨੂੰ ਜਾਂਦੇ ਜਲੰਧਰ ਨੂੰ। ਹਾਂਜੀ ਪੁੱਤ।
ਫਿਰ ਨਾ ਉਹ ਡਾਕਟਰ ਕੇ ਪਾਸ ਨਾ, ਫਿਰ ਉਹ ਸਟੈਥੋਸਕੋਪ ਲਗਾ ਦਿਓ।
ਉਹ ਰੰਗੋਲੀ ਦੇਖੋ ਪੁੱਤੂ, ਕੱਲ ਕਿੰਨੀ ਸੋਹਣੀ ਰੰਗੋਲੀ ਬਣਾਈ ਸੀ ਗੁਰਦੁਆਰਾ ਸਾਹਿਬ। ਲਓ ਜੀ, ਆ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਆ। ਪਹਿਲਾਂ ਰੋਡ ਤੇ ਗੁਰਦੁਆਰਾ ਸਾਹਿਬ ਹੁੰਦਾ ਸੀ ਤੇ ਇਹ ਗੁਰਦੁਆਰਾ ਸਾਹਿਬ ਮਤਲਬ ਕਿ ਨਾ ਇੱਥੇ ਇੱਕ ਦੋ ਐਕਸੀਡੈਂਟ ਇਦਾਂ ਦੇ ਹੋਏ, ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਬਣਾਤਾ ਤੇ ਹੁਣ ਤੇ ਚਲੋ ਹਰ ਇੱਕ ਡਰਾਈਵਰ ਬੱਸ ਇੱਥੇ ਰੁਕ ਕੇ ਜਾਂਦੀ ਆ। ਤੇ ਹਾਂਜੀ ਪੁੱਤੂ, ਹਾਂਜੀ।
ਡਾਕਟਰ ਕੋਲ ਸਟੈਥੋਸਕੋਪ ਲਗਾ ਦਿਓ।
Okay, okay. ਤੇ ਇੱਥੇ ਜ਼ਿਲ੍ਹੇ ਵੀ ਸਵੇਰੇ ਬੱਸਾਂ ਵਾਲੇ ਬੱਸਾਂ ਤੋਰਦੇ ਨਾ ਜਲੰਧਰ ਨੂੰ ਜਾਂ ਉਧਰੋਂ ਇੱਧਰ ਨੂੰ ਆਉਂਦੇ, ਇੱਥੇ ਪ੍ਰਸ਼ਾਦ ਕਰਾ ਕੇ। ਆ ਦੇਖੋ ਟਰੱਕ ਵਾਲਾ ਰੁਕ ਗਿਆ ਨਾ ਭਰਾ। ਲਓ ਜੀ, ਹਰ ਇੱਕ ਮਤਲਬ ਜਿਨ੍ਹਾਂ ਨੂੰ ਪਤਾ ਇਹਨਾਂ ਨੂੰ, ਹਰ ਇੱਕ ਇੱਥੇ ਰੁਕ ਕੇ ਜਾਂਦਾ। ਸੋ ਹਲੇ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ। ਸੋ ਆਹ ਦੇਖੋ ਫੁੱਲ ਕਿੰਨੇ ਸੋਹਣੇ ਲਾਏ ਆ। ਤੇ ਇੱਥੇ ਮੱਥਾ ਟੇਕਣ ਆ ਜੀਦਾ ਜਦੋਂ ਮਤਲਬ ਤੁਰੇ ਰਹੀਦਾ, ਜਦੋਂ ਗਰਨਾ ਸਾਹਿਬ ਵੀ, ਕਿਲ੍ਹਾ ਸਾਹਿਬ ਸਾਡੇ ਸ਼ਹਿਰ ਗੁਰਦੁਆਰਾ ਆ। ਸੋ ਇੱਥੇ ਵੀ ਆਪਾਂ ਮੱਥਾ ਟੇਕਣ ਆ ਜੀਦਾ ਹੈ। ਸੋ ਹੁਣ ਚੱਲਦੇ ਮੱਥਾ ਟੇਕਣ, ਫਿਰ ਅਸੀਂ ਜਾਵਾਂਗੇ ਪਿੰਡ ਨੂੰ। ਕਹਾਂ ਇਹ ਡੈਡੀ ਨਾਲ ਖੇਡਾਂਗੇ।
ਇਹਨਾਂ ਪਟਾਕੇ।
ਪਟਾਕੇ ਚਲਾ ਲਾਂਗੇ, ਠੀਕ ਆ?
ਚੱਕਰੀ ਤੇ ਅਨਾਰ ਤੇ ਫੁੱਲਝੜੀ।
ਹਾਂ, ਚੱਕਰੀ ਦੇ ਨਾਲ।
ਬੀੜੀ ਬੰਬ।
ਇੱਧਰ ਮਨਪ੍ਰੀਤ ਹੁਣੀ ਵੀ ਮੱਥਾ ਟੇਕਣ, ਮਨਪ੍ਰੀਤ ਲੈ ਆਉਂਦੀ ਮੱਥਾ ਟੇਕਣ, ਮਤਲਬ ਇਹਨਾਂ ਨੇ ਜਾਣਾ ਹੀ ਹੁੰਦਾ ਆ। ਸੋ ਇੱਧਰ ਮੇਰੇ ਸਾਸੂ ਮਾਂ ਆ ਤੇ ਵਧੀਆ ਮਹਾਰਾਜ ਦੀ ਕਿਰਪਾ ਨਾਲ ਸਮਾਂ ਲੰਘੀ ਜਾਂਦਾ ਆ। ਤੇ ਗੁਰੂ ਘਰ ਜ਼ਰੂਰ ਆਉਣਾ ਚਾਹੀਦਾ, ਬਾਕੀ ਗੱਲਾਂ ਦੀਆਂ ਗੱਲਾਂ, ਗੁਰੂ ਘਰ ਜ਼ਰੂਰ ਆਓ, ਜਿੱਥੋਂ ਸਾਰਾ ਕੁਝ ਮਿਲਦਾ ਆਪਾਂ ਨੂੰ। ਤੇ ਮਹਾਰਾਜ ਨੇ ਔਕਾਤ ਤੋਂ ਵੱਧ ਕੇ ਦਿੱਤਾ ਤੇ ਉਹਦਾ ਸ਼ੁਕਰਾਨਾ ਆ, ਪਲ ਪਲ ਉਹਦਾ ਸ਼ੁਕਰਾਨਾ ਆ। ਸੱਚੀ ਗੱਲ ਦੱਸਾਂ ਨਾ, ਆ ਜਿਹੜੀਆਂ ਦਾਤਾਂ ਦਿੱਤੀਆਂ ਨਾ, ਆ ਜਿਹੜਾ ਤੁਰਿਆ ਆ, ਇਹ ਮਹਾਰਾਜ ਕਰਮਾਂ ਨਾਲ ਦਿੰਦਾ ਆ। ਸੋ ਉਹਦਾ ਪਲ ਪਲ ਸ਼ੁਕਰਾਨਾ ਕਰਕੇ, ਮਾਲਕ ਜੋ ਤੂੰ ਦਿੱਤਾ ਸ਼ੁਕਰ ਆ ਤੇਰਾ। ਤੇ ਘਰ ਜਾ ਕੇ ਬੀਬੀ ਨਾਲ ਵੀ ਗੱਲਬਾਤ ਕਰਾਉਂਦੇ ਆ, ਤੇ ਕਰ ਲਈਏ ਦਰਸ਼ਨ ਮੇਲੇ। ਆ ਜਾ, ਆ ਜਾ। ਲਓ ਜੀ, ਦੇਖੋ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਬਣਾਇਆ ਆ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਆ ਜਾ, ਆ ਜਾ, ਆ ਜਾ, ਆ ਜਾ। ਕਿੱਧਰ ਚੱਲਾਂ? ਆ ਜਾ। ਨਿਸ਼ਾਨ ਸਾਹਿਬ ਤੇ ਮੱਥਾ ਟੇਕਣ ਚੱਲ ਗਿਆ।
ਜਸਮਨ ਹੁਣੀ ਲੈਂਡ ਹੋ ਗਏ ਆ ਨੌਸ਼ਹਿਰੇ ਦੀ ਧਰਤੀ ਤੇ। ਰੁਕ ਜਾ ਪੁੱਤ, ਚੱਲਦੇ, 1 ਮਿੰਟ ਰੁਕ ਜਾ, 1 ਮਿੰਟ ਰੁਕ ਜਾ। ਚਲਾਉਣਗੇ ਹੁਣ 2 ਮਿੰਟ ਡੈਡੀ ਤੁਹਾਡੇ ਨਾਲ। ਆ ਜਾ, ਬੀਬੀ ਨੂੰ ਤਾਂ ਮਿਲ ਲਾ ਪਹਿਲਾਂ। ਆ ਜਾ, ਆ ਜਾ, ਬੀਬੀ ਨੂੰ ਸਤਿ ਸ੍ਰੀ ਅਕਾਲ ਤੇ ਬੁਲਾ ਲਾ। ਨਾਲੇ ਮੰਮੀ ਨੂੰ ਵੀ ਸਤਿ ਸ੍ਰੀ ਅਕਾਲ ਬੁਲਾ ਲਾ। ਆਏ, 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 ਹਾਏ, ਹਾਏ। ਓ ਬੱਲੇ, ਪਾਰੀ ਤੇ ਕਰਦੇ। ਹਟ ਤੇਰੇ। ਹਾਂ। ਤੂੰ ਮਿਲ ਲਾ, ਇੱਧਰ ਆ।
ਮੁੜ ਕੇ ਆਉਣਾ ਕੋਈ ਛੇਤੀ ਜਲਦੀ ਪਤਾ ਜੇ ਬਦਲਣਾ ਦੂਰ ਹੋਣਾ ਨਹੀਂ।
ਚੱਲ। ਇਹ ਬੇਬੀ ਗੋ। ਆ ਪਾਲਾ, ਜੱਫੀ ਤੇ ਪਾਲਾ। ਦਾਦੀ ਨੂੰ ਪੁੱਛ, ਕਹਿ ਕੀ ਹੋਇਆ ਤੁਹਾਨੂੰ?
ਮੈਂ ਮਾਮਿਆਂ ਦਾ ਚੜ੍ਹਿਆ ਸੀ।
ਦਾਦੀ ਨੂੰ ਪੁੱਛ ਨਾ, ਕਹਿ ਮੈਨੂੰ ਵੀ ਯਾਰ ਚੜ੍ਹ ਜਾਂਦਾ, ਕਿ ਅਸੀਂ ਦੋਨੇ ਢਿੱਲੇ ਜਿਹੇ ਆ।
ਮੈਨੂੰ ਵੀ ਚੜ੍ਹ ਗਿਆ, ਦੋਨਾਂ ਹੀ ਢਿੱਲੇ ਯਾਰ। ਮੈਂ ਪਟਾਕੇ ਲਿਆਂਦੇ।
ਕਹਿ ਹਲੇ ਕੰਮ ਆਪਣਾ ਨਾ। ਲਓ ਜੀ। ਕਾਲ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ। ਸਤਿ ਸ੍ਰੀ। ਸੋਹਣਿਓ, ਕਿਤੇ ਸਾਡਾ ਨਾਂ ਹੀ ਨਹੀਂ ਲੈਂਦੇ ਤੁਸੀਂ, ਪਤਾ ਨਹੀਂ ਕੀ ਗੱਲ, ਸਾਨੂੰ ਤੇ ਦਰਸ਼ਨ ਹੀ ਮਹਿੰਗੇ ਹੋ ਗਏ ਤੁਹਾਡੇ।
ਡਰਦੇ ਆ ਭਰਾਵਾ ਤੁਹਾਡੇ।
ਸਾਡੇ ਤੋਂ ਡਰਦੇ ਆ? ਕਿਹੜੀ ਗੱਲੋਂ?
ਉਹ ਤੇ ਹੀ ਚੰਗਾ ਬੋਲਦੇ ਨਹੀਂ ਜਿੱਦਾਂ।
ਅਸੀਂ ਕਦੋਂ ਨਹੀਂ ਬੋਲੇ? ਕਦੋਂ?
ਬਾਹਰ ਕਿੱਦਾਂ?
ਮਤਲਬ ਕਦੋਂ ਨਹੀਂ ਬੋਲੇ ਆਪਾਂ? ਆਓ, this is my wife. ਓ ਬੱਸ ਕਰ ਹੁਣ। ਓ ਬੱਸ ਵੀ ਕਰ ਓ ਜੋਧਿਆ। ਹੈਂ? ਕੀ ਤੂੰ ਪੰਗੇ ਪਾਏ ਸਾਰਿਆਂ ਨੂੰ?
ਇਹਨੇ ਪਟਾਕੇ ਸੁੱਟ ਦਿੱਤੇ ਥੱਲੇ ਤੇ।
ਆਏ ਹਾਏ, ਇੱਧਰ ਆਏ ਸਾਡੇ ਮਿਸ ਕੈਲਾਸ਼ ਕੌਰ ਜੀ।
ਉਹ ਬਾਲਟੀ ਅੰਦਰ ਵਾਲੀ।
ਉਹ ਗੱਲ ਕੋਈ ਨਹੀਂ ਸੋਹਣਿਓ, ਆ ਜਾਓ, ਆ ਜਾਓ। ਰਾਤਾਂ ਪੈ ਚੁੱਕੀਆਂ ਆ, ਸਾਡਾ ਤੇ ਦਿਨ ਚੜ੍ਹਦਾ ਜਿੱਲੇ ਤੁਹਾਨੂੰ ਆਪਾਂ ਦਰਸ਼ਨ ਤੁਹਾਡੇ ਕਰ ਲਈਏ। ਲੋਕਾਂ ਦੀ ਰਾਤ ਹੋਏਗੀ, ਸਾਡਾ ਤਾਂ ਦਿਨ ਚੜ੍ਹ ਗਿਆ। ਹੈਂ? ਆ ਜਾਓ, ਆ ਜਾਓ, ਆ ਜਾਓ।
ਉਹ ਟੁੱਟ ਗਿਆ।
ਓਹੋ, ਟੁੱਟ ਗਿਆ। ਆ ਜਾਓ, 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 ਤੁਹਾਨੂੰ ਮੈਂ ਕੁਛ ਦਿਖਾਵਾਂ। ਆ ਜਾਓ। ਉਹ ਧੱਕਾ ਨਾ ਮਾਰਿਓ। ਹਾਂ, ਹੌਲੀ ਹੌਲੀ ਫੜ ਕੇ ਲਿਆਓ। Very good, very good. ਐਦਾਂ ਪਿਆਰ ਨਾਲ, ਠੀਕ ਹੈ ਨਾ? ਆਓ, ਆ ਜਾ, ਆ ਜਾ, ਮੰਮਾ ਨੂੰ ਦਿਖਾਈਏ। ਆ ਜਾ ਬੀਬੀ, ਆ ਜਾ, ਆ ਜਾ ਰਸੋਈ 'ਚ, ਆ ਜਾ ਰਸੋਈ 'ਚ, ਆ ਜਾ ਰਸੋਈ 'ਚ, ਆ ਜਾ, ਆ ਜਾਓ, ਆ ਜਾਓ। ਆ ਦੇਖੋ, ਜਸਮਨ ਬੀਬੀ ਨੂੰ ਲੈ ਕੇ ਆਉਂਦੇ ਆ। ਆ ਜਾਓ, ਆ ਜਾਓ। ਹਾਂ, ਬੀਬੀ ਜੀ ਦੇ ਚਰਨ ਪਏ ਨੇ ਰਸੋਈ ਦੇ ਵਿੱਚ ਕਿੰਨੇ ਹੀ ਚਿਰਾਂ ਬਾਅਦ, ਤੇ ਮੇਰੇ ਘਰ ਵਾਲੀ ਜੀ ਰੋਟੀਆਂ ਪਕਾ ਰਹੇ ਆ। ਮੈਂ ਕਿਹਾ ਦਿਖਾ ਦੇਵਾਂ ਤੁਹਾਨੂੰ।
ਆਟਾ ਗੁੱਝਣ ਡਿਆ।
ਆਟਾ ਗੁੱਝਣ ਡਿਆ। ਉਹਨਾਂ ਨੇ ਬਣਾਉਣਾ ਆ, ਹੋਰ ਕੌਣ ਐ ਇਸ ਘਰ 'ਚ? ਮੰਮੀ ਮੇਰੇ ਬਿਮਾਰ ਪਏ ਆ।
ਅੱਜ ਆਈ ਨਹੀਂ ਉਹ
ਤੁਸੀਂ ਕੱਲ ਨਾ ਮੰਮੀ ਦੀ ਦਵਾਈ ਉਹਦੀ ਜੀਪੀ ਸਿੰਘ ਕੋਲ ਲੈ ਕੇ ਜਾਇਓ ਕੱਲ, ਠੀਕ ਆ? ਹਾਂ, ਦਵਾ ਦਿਓ ਮਾੜੀ ਦਵਾਈ, ਮੰਮੀ ਨਾ ਮੇਰੇ ਠੀਕ ਨੇ।
ਬੀਬੀ ਆ ਜਾ।
ਆ ਜਾ।
ਬੀਬੀ ਆ ਜਾ।
जल्दी जल्दी आओ।
ਦਿਲ ਤੇ ਨਾ ਲਾਇਓ ਜੇ ਤੁਹਾਨੂੰ ਅੱਜ ਰੋਟੀਆਂ ਪਕਾਉਣੀਆਂ ਪੈ ਗਈਆਂ ਤੇ ਗੁੱਸਾ ਨਾ ਕਰਿਓ, ਹੈਂ, ਪਲੀਜ਼।
ਰੋਟੀਆਂ ਕੀ, ਸਾਰਾ ਕੁਝ ਕਰਨਾ ਪੈਣਾ ਹੈ।
ਕੀ ਕਰੀਏ ਹੁਣ ਫਿਰ ਥੋੜਾ ਜਿਹਾ। ਮੇਰੇ ਮੰਮੀ ਠੀਕ ਨਹੀਂ ਹੈਗੇ। ਤੁਹਾਨੂੰ ਹੀ ਕਹਿਣਾ ਫਿਰ ਕਿਹਨੂੰ ਕਹਿਣਾ, ਆਪਣੀ ਵਾਈਫ ਨੂੰ ਕਹਿਣਾ। ਕਦੇ ਕਦੇ ਤੁਸੀਂ ਆਉਂਦੇ ਆ, ਕਦੇ ਕਦੇ ਸੇਵਾ ਲੈ ਲੈਣੀ ਚਾਹੀਦੀ ਆ।
ਮੇਰਾ ਵੀ ਤੇ ਲੱਕ ਬਹੁਤ ਦੁਖ ਰਿਹਾ ਹੈ।
ਓਹੋ।
ਸਰਵਾਈਕਲ।
कोई बात नहीं, हम सर्वाइकल की दवाई ला देते हैं तुम्हें। ਬਣ ਕੇ ਕੁੱਕਰ ਰਹਿਣ ਤੋਂ ਡਰ ਲੱਗਦਾ ਕੁੱਕਰ ਤੋਂ, ਹੈਂ? ਵਧੀਆ ਸਬਜ਼ੀ ਬਣਾਉਣੀ ਅੱਜ, ਪਤਾ ਲੱਗ ਜੇ ਵੀ ਵਾਈਫ ਨੇ ਸਬਜ਼ੀ ਬਣਾਈ ਮੇਰੀ ਨੇ, ਹੈਂ?
ਮੇਰੀ ਸਬਜ਼ੀ ਵਧੀਆ ਹੀ ਹੁੰਦੀ ਹੈ।
ਓਕੇ, ਦੇਖ लेते हैं। ਇਹ ਅੱਜ ਲੇਟ ਤਾਂ ਹੋ ਗਈ ਰੋਟੀ, ਮੰਮੀ ਠੀਕ ਨਹੀਂ ਹੈਗੇ ਤੇ ਆਂਟੀ ਵੀ ਨਹੀਂ ਆਏ ਅੱਜ ਰੋਟੀ ਪਕਾਉਣ ਵਾਲੇ, ਵਿਆਹ ਵੀ ਸੀਗਾ। ਤੇ ਫਿਰ ਮਨਪ੍ਰੀਤ ਨੇ ਅੱਜ ਸੇਵਾ ਸੰਭਾਲੀ ਆ, ਰੋਟੀਆਂ ਦੀ ਵੀ, ਸਬਜ਼ੀ ਦੀ ਵੀ। ਸੋ ਆਪਣੀ ਘਰ ਦੀ ਦੇ ਹੱਥ ਦੀਆਂ ਰੋਟੀਆਂ ਖਾਵਾਂਗੇ, ਖਾਵਾਂਗੇ, ਖਾਵਾਂਗੇ।
ਮੇਰੇ ਮਾਂ ਦੇ ਹੱਥਾਂ ਦੀਆਂ।
ਨਹੀਂ, ਮੈਂ ਇਹ ਗਾਣਾ ਉਲਟਿਆ ਮੇਰਾ, ਵਾਈਫ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਚਿੱਤ ਕਰਦਾ। ਆਹ ਆਪਣੀ ਰਾਣੀ ਖੜੀ ਆ।
ਚਲਾਈ ਕੋਈ ਝੜੀ ਤੇ ਆ, ਦੇਖੋ, ਦਿਖਾਓ।
ਹੈਂ? ਓਏ, ਓ ਟਿੱਡੀ, ਓ ਟਿੱਡੀ, ਹਟ ਜਾ ਓ ਤੂੰ।
ਛੱਡੀ ਨਾ, ਸੁਣੋ, ਛੱਡੀ।
ਓ ਟਿੱਡੀ, ਹਟ ਜਾ।
ਨਾ, ਨਾ, ਛੱਡਣੀ ਨਹੀਂ।
ਓ ਛੱਡਣੀ ਕਾਹਤੇ ਆ?
ਬੰਦ ਹੋ ਜਾਣੀ ਨਾ।
ਫੇਰ ਬੰਦ ਹੋ ਜਾਣੀ ਆ। ਸੋਹਣਿਓ।
ਹਾਂਜੀ, ਹਾਂਜੀ।
ਦੇਖ ਲਓ, ਅੱਜ ਮੰਮੀ ਠੀਕ ਨਹੀਂ ਹੈਗੇ।
ਹੋਰ?
ਤੇ ਮੇਰੇ ਵਾਈਫ ਰੋਟੀ ਪਕਾ ਰਹੇ, ਸਬਜ਼ੀ ਵੀ ਬਣਾ ਰਹੇ।
ਕੀ ਹੋ ਗਿਆ? ਪਕਾਉਣੀ ਨਹੀਂ ਗੀ, ਉਹ ਠੀਕ ਹੈ ਨਹੀਂ ਗੀ।
ਯਾਰ, ਮੈਂ ਉਹ ਦੱਸ ਰਿਹਾ, ਪਕਾ ਰਹੇ ਵਿਚਾਰੀ, ਕਿੱਦਾਂ ਲੱਗੀ ਹੈ ਮੇਰੀ ਵਾਈਫ।
ਫੇਰ ਕੀ ਹੋ ਗਿਆ? ਲੱਗੀ ਹੈ, ਲੱਗੀ ਹੈ। ਰੋਟੀ ਪਕਾਉਣ ਲੱਗੀ ਕਿ ਇੱਥੇ ਗੱਡਾ ਧੱਕਣ ਡਈ ਉਹਦੇ।
ਓ।
ਹਾਂ, ਐਵੇਂ।
ਚੰਗੀ ਤਰ੍ਹਾਂ ਗੱਲ ਕਰੀਦੀ ਆ। ਗੱਡਾ ਮੈਂ ਦੱਸਾਂ ਉਹਨੂੰ ਮੈਂ?
ਅੱਛਾ।
ਦੱਸਾਂ ਉਹਨੂੰ ਮੈਂ?
ਦੱਸ ਦੇ।
ਮੈਂ ਨਾ ਇਦਾਂ ਕਹਿੰਦੀ ਆ।
ਜਾ ਦੱਸ ਦੇ।
ਗੱਡਾ ਤਾਂ ਦੇਖਿਆ, ਕਦਰ ਨਹੀਂ ਹੈਗੀ ਮੇਰੀ ਘਰ ਵਾਲੀ ਦੀ ਇੱਥੇ।
ਨਹੀਂ, ਤੇ ਸੁਣ ਮੇਰੀ ਗੱਲ, ਕਦਰ ਆ।
ਇਸ ਘਰ ਵਿੱਚ ਮੇਰੀ ਘਰ ਵਾਲੀ ਦੀ ਕਦਰ ਨਹੀਂ ਆ, ਜੇ ਉਹਦੀ ਕਦਰ ਨਹੀਂ, ਮੇਰੀ ਕਦਰ ਵੀ ਨਹੀਂ ਹੈਗੀ।
ਕਿਉਂ ਹੈ ਨਹੀਂ ਗੀ ਕਦਰ? ਕਿਉਂ ਨਹੀਂ ਗੀ?
ਹੈਂ?
ਕਦਰ ਹੈ ਨਹੀਂ ਗੀ।
ਇਸ ਘਰ ਦੇ ਵਿੱਚ ਉਹ ਵੀ ਹੈਗੀ ਆ।
ਕਿਉਂ?
ਉਹਨੂੰ ਤੁਸੀਂ ਕੁਝ ਜਾਣਦੇ ਨਹੀਂ ਹੈਗੇ।
ਨਹੀਂ, ਹੁਣ ਮੰਮੀ ਤੇਰੇ ਠੀਕ ਨਹੀਂ ਤੇ ਚੱਲ ਉਹਨੇ ਪਕਾਉਣੀਆਂ ਹੁਣ ਫਿਰ।
ਫੇਰ ਕਦਰ ਕਰੋ ਕਿ ਹਾਂਜੀ ਯਾਰ, ਵਾਕਈ ਯਾਰ।
ਹਾਂ, ਪਕਾਉਂਦੀ ਐ।
ਘੱਟੋ ਘੱਟ ਤੁਹਾਨੂੰ ਪੈਰੀਂ ਪੈਣਾ ਚਾਹੀਦਾ ਸੀ ਉਹਦੇ ਵੀ ਰੋਟੀ ਪਕਾ ਰਹੀ ਯਾਰ।
ਹਾਏ, ਪੈਰੀਂ, ਉਹ ਪੈਰੀਂ ਹੀ ਉਹਦੇ ਪੈਰੀਂ।
ਹਾਂ, ਉਹਦੀ ਕਦਰ ਤੇ ਤੁਸੀਂ ਕੀ ਕਰਨੀ, ਉੱਪਰੋਂ ਕਹਿੰਦੇ ਗੱਡਾ ਡਾਹਿਆ ਉਹਨੇ।
ਜਾ, ਕਦਰ ਕਿਉਂ ਨਹੀਂ ਕਰਦੇ? ਹੋਰ ਕਿਹਦਾ ਘਰ ਨਹੀਂ ਕਦਰ ਹੈ? ਕਦਰ ਨਹੀਂ ਕਰਦੇ, ਕਦਰ ਨਹੀਂ। ਰੋਟੀ ਪਕਾਉਣ ਲੱਗੀ ਕਿ ਉੱਥੇ ਹੈਂ?
ਦੇਖਿਆ?
ਫੇਰ ਉਹੀ ਗੱਲ।
ਦੇਖਿਆ?
ਤੇ ਨਹੀਂ, ਉਹਨੇ ਪਕਾਉਣ ਉਹ ਨਹੀਂ, ਤੇਰੀ ਮਾਂ ਠੀਕ ਹੈ ਨਹੀਂ ਤਾਂ ਕਰਕੇ ਲੱਗੀ।
ਕਦਰ ਨਾਂ ਦੀ ਇਸ ਬੁੱਢੀ ਕੋਲ ਨਹੀਂ ਹੈਗਾ ਕੋਈ ਲਫ਼ਜ਼। ਇਸ ਬੁੱਢੀ ਨੇ ਨਾ ਮੇਰੀ ਕਦਰ ਕੀਤੀ, ਨਾ ਮੇਰੀ ਮਾਂ ਦੀ, ਨਾ ਮੇਰੀ ਵਾਈਫ ਦੀ।
ਆ ਨਾ ਕਿਸੇ ਦੀ ਵੀ ਨਹੀਂ ਕੀਤੀ ਕਦਰ, ਤਾਂ ਬਗੈਰ ਹੀ ਤੁਸੀਂ ਉਦਾਂ ਹੀ ਜਾ ਗਾ।
ਓਏ ਇਹ ਹੈਗਾ। ਤੂੰ ਕਮ ਸੇ ਕਮ ਇਦਾਂ ਕਹਿੰਦੀ ਕਿ ਵਾਕਈ ਪੁੱਤ ਆ ਤਾਂ ਤੇਰੀ ਘਰ ਵਾਲੀ ਨੇ ਕਿੰਨਾ ਹੈ।
ਗੱਲਾਂ ਮਾਰਦਾ। ਨਹੀਂ, ਠੀਕ ਹੈ। ਆ ਠੀਕ ਹੈ, ਕਰਨਾ ਹੀ ਤੇ ਘਰ ਆ ਕੇ ਵਿਚਾਰੀ ਉਹ ਰੋਟੀ ਪਕਾਉਣ ਲੱਗ ਪਈ।
ਮਨਪ੍ਰੀਤ ਆ ਵੇਖ ਲੈ ਇੱਧਰ, ਸੁਣ ਲੈ ਆਣ ਕੇ।
ਆ ਸੁਣ ਲੈ, ਇੱਥੇ ਉਹ ਰੋਟੀ ਪਕਾਉਣ ਦੀ ਉਹਨੂੰ, ਰੋਟੀ ਪਕਾਉਣ ਦੀ ਉਹਨੂੰ।
ਦੱਸਦਾ ਮੈਂ ਉਹਨੂੰ, ਦੱਸਦਾ ਮੈਂ। ਨਹੀਂ ਪਕਾਉਣੀ ਆ ਮਨਪ੍ਰੀਤ, ਰਹਿਣ ਦੇ ਰੋਟੀ ਰੋਟੀ ਮੈਂ ਨਹੀਂ, ਮੇਰੀ ਘਰ ਵਾਲੀ ਰਹੀ ਰੋਟੀ ਪਕਾਊਗੀ।
ਹੈਂ?
ਮੈਂ ਠੇਕਾ ਨਹੀਂ ਲਿਆ ਹੈਗਾ ਵੀ ਇਸ ਘਰ ਦੇ ਵਿੱਚ ਆਪਾਂ ਗੁਲਾਮੀ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰੀਏ।
ਨਹੀਂ, ਇਹ ਗੁਲਾਮੀ ਆ, ਰੋਟੀਆਂ ਖਾਣੀਆਂ ਆ।
ਮੈਂ ਕਿਹਾ ਮੇਰੀ ਵਾਈਫ ਰੋਟੀ ਪਕਾ ਰਹੀ ਆ।
ਹੈਂ।
ਦੇਖ ਲੈ।
ਇਹਨਾਂ ਦੇ ਲਫ਼ਜ਼ ਸੀਗੇ, ਕਹਿੰਦੇ ਗੱਡਾ ਧੱਕਣ ਦੀ ਫੇਕ ਹੀ ਹੋ ਗਿਆ, ਰੋਟੀ ਪਕਾਉਂਦੀ ਆ।
ਮੈਂ ਕਿਹਾ ਵੀ ਪਕਾਉਣੀ ਹੋ, ਸੱਸ ਠੀਕ ਹੈ ਨੀ ਤੇ ਉਹਨੇ ਪਕਾਉਣੀ ਕਿ ਨਹੀਂ ਪਕਾਉਣੀ?
ਆ ਆ ਦੇਖਿਆ, ਕਹਿੰਦੀ ਠੇਕਾ ਲਿਆ, ਠੇਕਾ ਉਹਨੇ ਠੇਕਾ ਲਿਆ ਕਹਿੰਦੀ।
ਸੱਸ ਠੀਕ ਵੀ ਹੋਵੇ ਤਾਂ ਵੀ ਮੈਂ ਵੀ ਬਣਾਉਣੀ ਫੁਲਕੇ।
ਇਹ ਨਹੀਂ, ਇਹ ਜਾਣ ਕੇ ਕਹਿੰਦਾ ਚੱਲ ਮਾਰਦੀ ਨੂੰ
ਹਾਂ ਉਹ ਹਾਂ, ਕਮਾਲ ਆ ਯਾਰ, ਹਰ ਵੇਲੇ ਸੜੀਆਂ ਫੂਕੀਆਂ ਮਨਪ੍ਰੀਤ ਗੱਲਾਂ, ਇਦਾਂ ਨਹੀਂ ਚੱਲਦਾ ਕੰਮ।
ਹੈਂ? ਕਿਉਂ ਮੈਂ ਕਦੋਂ ਸੜੀਆਂ ਫੂਕੀਆਂ ਕਰਦੀ? ਮੈਂ ਕਿਹਾ ਤਾਂ ਕੀ ਹੋਇਆ, ਰੋਟੀ ਪਕਾਉਣ ਲੱਗੀ, ਕੀ ਹੋ ਗਿਆ?
ਮੈਂ ਕਿਹਾ ਅਸੀਂ ਇਸ ਘਰ ਵਿੱਚ ਗੁਲਾਮੀ ਨਹੀਂ ਬਤੀਤ ਕਰਨੀ।
ਨਾ, ਬਿਲਕੁਲ ਨਹੀਂ।
ਅਸੀਂ ਦੋਨੇ ਬਹੁਤ ਜਲੀਲ ਹੋ ਗਏ ਇਸ ਇਸ
ਜੇ ਰੋਟੀ ਖਾਣੀ ਹੈ ਤੇ ਜੀ ਹਜ਼ੂਰੀ ਕਰਨੀ ਪੈਣੀ।
ਜੇ ਜੇ ਰੋਟੀ ਖਾਣੀ ਮੇਰੀ ਘਰ ਵਾਲੀ ਕਹਿੰਦੀ ਤੇ ਜੀ ਹਜ਼ੂਰੀ ਕਰਨੀ ਪੈਣੀ ਮੇਰੀ ਔਰਤ ਦੀ।
ਕਾਹਦੀ ਗੁਲਾਮੀ ਹੈ? ਕੀ ਕਰਨੀ ਪੈਣੀ ਹੈ?
ਜੀ ਹਜ਼ੂਰੀ ਮਤਲਬ ਹਾਂਜੀ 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 ਹਾਂਜੀ, ਇਹ ਕਰਨੀ ਪੈਣੀ।
ਉਹ ਕੀ ਹੁੰਦੀ ਹੈ? ਹਾਂ, ਨਹੀਂ ਕਰਨੀ ਮੈਂ ਹਾਂਜੀ।
ਅੱਛਾ ਮਨਪ੍ਰੀਤ ਰਹਿਣ ਤੇ ਛੋਲੇ ਛੋਲੇ
ਆਹੋ, ਨਹੀਂ ਕਰਦੀ।
ਮੈਂ ਗੈਸ ਬੰਦ ਕਰਦਾ।
ਰਾਹ ਬੰਦ ਕਰਦੇ, ਕੋਈ ਰੋਟੀਆਂ ਰੋਟੀਆਂ ਨਹੀਂ।
ਮੈਂ ਨਹੀਂ, ਮੈਂ ਹਾਂਜੀ ਹਾਂਜੀ, ਮੇਰੀ ਮੈਂ ਪੋਤ ਨੂੰ ਮੈਂ ਕਿਉਂ ਕਰਾਂ ਹਾਂਜੀ ਹਾਂਜੀ?
ਹੁਣ ਪੋਤ ਨਾ ਹੋ ਗਈ, ਜਿਹੜਾ ਪਹਿਲਾਂ ਲਫ਼ਜ਼ ਸੀ ਉਹ ਦੱਸ ਕੀ ਸੀਗਾ?
ਕਿਹੜਾ ਲਫ਼ਜ਼ ਸੀ? ਮੈਂ ਕਿਹਾ ਤੇ ਰੋਟੀ ਪਕਾਉਣ ਲੱਗੀ ਤੇ
ਪਹਿਲਾਂ ਵਾਲਾ ਤੇਰਾ ਲਫ਼ਜ਼ ਸੀਗਾ ਇਹ ਗੱਡਾ ਤੱਕਦੀ ਪਈ ਆ, ਉਹ ਲਫ਼ਜ਼ ਮਾਰ ਕੇ ਦੱਸ ਮੈਨੂੰ।
ਨਹੀਂ। ਆਹੋ ਵੇ, ਉਹ ਤੇ ਗੱਲ ਹੈ, ਰੋਟੀ ਪਕਾਉਣੀ ਉੱਥੇ ਕੀ।
ਇੱਕ ਨੰਬਰ ਦੀ ਦਲ ਫੇਰ ਮੂੰਹ ਚੁੱਲ੍ਹਾ ਏ ਬੀਬੀ ਸਾਡੀ, ਇੱਕ ਮਿੰਟ 'ਚ ਹੋ ਜਾਂਦੀ ਇੱਧਰ ਉੱਧਰ।
ਜਾਗਾ ਨਾਸਾਂ ਭੰਨਾ ਤੇਰੀਆਂ ਮੈਂ।
ਆ ਵੇਲਾ ਤੇਰੇ ਸਾਹਮਣੇ ਮੇਰੀਆਂ ਨਾਸਾਂ ਭੰਨੀ ਜਾਂਦੀ, ਤੂੰ ਕੋਈ ਬੋਲ ਨਹੀਂ ਸਕਦੀ? ਮੈਂ ਤੇਰੀ ਤਾਰੀਫਦਾਰੀ ਕਰਦਾ ਪਿਆ, ਤੂੰ ਨਹੀਂ ਕੁਝ ਕਹਿ ਸਕਦੀ? ਨਹੀਂ ਦੰਦਲੋ ਜੀ ਇਹ
ਆ ਗਿਆ ਹੁਣ ਸਵੇਰ ਦਾ ਫਿਰਦਾ ਫੁਰਦਾ ਕਰੇ, ਕਿੱਧਰੋਂ ਆਇਆ ਤੇ ਕਿੱਧਰੋਂ ਨਹੀਂ।
ਦੇਖ ਥੋੜ ਓਹੋ
ਓਏ,
ਸਰੀ ਨਾ ਚੱਕ ਮੇਰੇ ਸਾਹਮਣੇ।
ਆਖੇ ਲੱਗ ਜਾ।
ਇਹਨੂੰ ਇੱਕ ਗੱਲ ਸਮਝਾ ਦੇ ਮਨਪ੍ਰੀਤ ਜਿਹੜੀ ਸਮਝ ਆ।
ਬੀਬੀ ਦੇ ਰੰਗ ਕਾਲਾ ਹੋ ਗਿਆ ਹੈ।
ਦੇਖਿਆ, ਮੈਂ ਵੀ ਇਹ ਗੱਲ ਕਹੀ, ਮੈਂ ਬੀਬੀ ਰੰਗ ਤੇਰਾ ਇਹ ਰੰਗ ਕਾਲਾ ਹੋ ਗਿਆ ਵੇ ਰਾਂਝਣਾ ਮਹਿੰਗਿਆ ਤੇਰੇ ਫਿਕਰ ਦੀ ਮਾਰੀ।
ਉਹ ਰੰਗ ਹੁਣ ਸਿਆਲ ਤੇਰਾ ਦੇਖੀ। ਮੇਰੀ ਗੱਲ ਸੁਣ, ਇਹ ਸਿਆਲ ਹੁਣ ਏਦਾਂ ਹੀ ਹੋਣੀ ਆ, ਸਿਆਲ ਆ ਸਿਆਲ ਆ ਆ
ਇਹ ਸਿਆਲਾਂ ਦੇ ਵਿੱਚ ਨਾ, ਹਾਂ
ਹਜੇ ਤੇ ਧੁੱਪ ਸੇਕਣ ਦਾ ਟਾਈਮ ਨਹੀਂ ਹੈਗਾ।
ਆ ਸਿਆਲ ਹੀ ਕੱਢਣਾ ਹੁਣ।
ਸਿਆਲਾਂ 'ਚ ਨਾ ਟਰਬਾਈਨਾਂ ਰੁਕ ਜਾਂਦੀਆਂ ਆ, ਟਰਬਾਈਨਾਂ ਜਿਹੜੀਆਂ ਚੱਲਦੀਆਂ ਰਹਿਣ ਉਹਦੇ ਨਾਲ ਰੰਗ ਗਲੋ ਰਹਿੰਦਾ।
ਨਹੀਂ ਨਹੀਂ, ਉਹ ਧੁੱਪੇ ਬਹਿ ਬਹਿ ਕੇ ਸਾਰੇ ਦਿਨ।
ਅਸਲ 'ਚ ਇਹਨਾਂ ਨੂੰ ਸਾੜਾ ਬੜਾ ਮੇਰੀ ਮਾਂ ਤੋਂ ਤੇ ਤੇਰੇ ਤੋਂ, ਤਾਂ ਅੱਧਾ ਰੰਗ ਇਹਦਾ ਤਾਂ ਸੜਿਆ।
ਉਹ ਨਹੀਂ, ਧੁੱਪੇ ਮੈਂ ਬਹਿੰਦੀ ਨਹੀਂ ਅਜੇ, ਅਜੇ ਨਹੀਂ ਮੈਂ ਧੁੱਪੇ ਝੱਲ ਨਹੀਂ ਹੁੰਦੀ, ਅਜੇ ਨੀ ਝੱਲ ਹੁੰਦੀ।
ਬੀਬੀ ਮੇਰੀ ਗੱਲ ਸੁਣ, ਮੈਂ ਤੈਨੂੰ ਅੱਗੇ ਮੈਨੂੰ ਕਿਹਾ, ਮੈਂ ਫੇਸ ਵਾਸ਼ ਲਾ ਲਿਆ ਕਰ, ਤੂੰ ਮੰਨਦੀ ਹੈ ਨਹੀਂ ਮੇਰੀ ਗੱਲ।
ਮੇਰੀ ਗੱਲ ਸੁਣ ਲੈ, ਮੈਂ ਦਿਲਾ ਤੇਰਾ ਕਿੰਨਾ ਸਾਥ ਦਿੱਤਾ, ਮੰਨਦੀ ਆ ਨਾ ਫਿਰ?
ਕਾਹਦਾ?
ਮੈਂ ਬੀਬੀ ਨਾਲ ਲੜ ਪਿਆ ਗਾ, ਮੈਂ ਕਿਹਾ ਮੇਰੀ ਵਾਈਫ ਦੇ ਜੀ ਹਜ਼ੂਰੀ ਚਾਹੀਦੀ ਆ ਜੇ ਰੋਟੀ ਪਾਣੀ। ਸਮਝਿਆ ਕਰ ਗੱਲ ਨੂੰ, ਸਮਝ ਗਈ ਨਾ ਗੱਲ ਨੂੰ?
ਮੈਨੂੰ ਪਤਾ।
ਤੂੰ ਵੀ ਹੈ ਤੇ ਫਿਰ ਤੂੰ ਵੀ ਉਹਦਾ ਲਿਖਦੀ ਆ, ਇਹ ਚ ਕੋਈ ਸ਼ੱਕ ਨਹੀਂ ਆ।
ਕਿਉਂ?
ਠੀਕ ਆ।
ਕਿਉਂ?
ਚਲੋ, ਮੈਂ ਤੇਰੀ ਕਿੰਨੀ ਤਾਰੀਫਦਾਰੀ ਕੀਤੀ, ਮੈਂ ਕਿਹਾ ਮੇਰੀ ਵਾਈਫ ਰੋਟੀਆਂ ਪਕਾਉਂਦੀ, ਤੁਸੀਂ ਹਾਂਜੀ ਹਾਂਜੀ ਕਰੋ ਵੀ ਵਾਕਈ ਯਾਰ ਉਹ ਵਿਚਾਰੀ ਕੰਮ ਲੱਗੀ ਆ, ਹੈ। ਮੈਂ ਕਿਹਾ ਤੁਹਾਡੇ ਚ ਕਦਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਬੀਬੀ ਨੇ ਕਿਹਾ ਹੀ ਇੱਕ ਵਾਰੀ ਵੀ ਹਾਂਜੀ।
ਕਹਾ ਦਾਂਗਾ, 5 ਮਿੰਟ ਰੁਕ, ਉਹਨੇ ਆਪੇ ਜੀ ਕਹਿਣਾ ਹੈ, ਉਹਨੇ ਕਹਿਣਾ ਪੁੱਤ ਜਦੋਂ ਤੂੰ ਰੋਟੀ ਲੈ ਕੇ ਆ ਗਈ ਨਾ ਤੇ ਮੇਰੀ ਪੋਤ ਨੂੰਹ ਆ।
ਹਾਂ।
ਇਦਾਂ ਮੈਂ ਲਿਆਉਣਾ ਹੁਣ ਟਰੈਕ ਤੇ, ਮੇਰੇ 'ਚ ਸਾਰੀਆਂ ਕਲਾ ਹੈਗੀਆਂ, ਠੀਕ ਆ।
ਸਹੀ।
ਤੇ ਬਾਕੀ ਗੱਲਬਾਤ ਆਪਾਂ ਸਵੇਰੇ ਕਰਾਂਗੇ। ਸੋ ਇੰਨਾ ਕੁ ਵਲੌਗ ਸਾਡਾ ਪ੍ਰਵਾਨ ਕਰਿਓ। ਸੋ ਅੱਜ ਸਾਡੀ ਨਾ
ਆ ਕਲਾ ਦਾ ਹੀ ਨਤੀਜਾ ਹੈ।
ਕਲਾ ਦਾ ਨਤੀਜਾ। ਯਾਰ ਮੈਂ ਕੀ ਕਰਾਂ, ਮੇਰਾ ਦਿਲ ਤਾਂ ਨਹੀਂ ਕਰਦਾ ਤੇਰੇ ਕੋਲ ਕੰਮ ਕਰਾਉਣ ਨੂੰ, ਪਰ ਕੀ ਕਰਾਂ ਬੁੱਗੇ, ਬੁੱਗੇ ਕੀ ਕਰੀਏ, ਥੋੜਾ ਪ੍ਰੋਬਲਮ ਦੇਖਣਾ।
ਢਿੱਡ ਢਿੱਡ ਟਾਈਮ ਨਾਲ ਮੰਗ ਲੈਂਦਾ ਨਾ।
ਹਾਂ, ਕੀ ਕਰੀਏ ਹੁਣ ਫਿਰ। ਮੈਂ ਕਿਹਾ ਇਦਾਂ ਆ, ਅੱਜ ਸਾਡੀ ਇੱਕ ਹੀਰੋਇਨ ਬਿਮਾਰ ਆ, ਮੇਨ ਮੰਮੀ ਮੇਰੀ।
ਹਾਂ।
ਸੋ ਉਹ ਨਾ ਥੋੜਾ ਜਿਹਾ ਨਾ ਉਹਨਾਂ ਦੇ ਸਰੀਰ 'ਚ ਗੜਬੜੀ ਜੀ ਹੋ ਗਈ ਦੀਵਾਲੀ ਵਾਲੇ ਦਿਨ ਦੀ। ਸੋ ਕੱਲ ਨੂੰ ਉਹਨਾਂ ਨੇ ਕਾਇਮ ਹੋ ਜਾਣਾ ਆ, ਕੱਲ ਨੂੰ ਵਲੌਗ ਰੈਗੂਲਰ ਆਉਣਗੇ ਕਿ ਝੋਨਾ ਝੂਨਾ ਜਿਹਾ ਵਢਾਉਣਾ ਸੀਗਾ ਤਾਂ ਲੇਟ ਹੋ ਗਏ। ਤੇ ਅੱਜ ਲਈ ਵਲੌਗ ਇੰਨਾ ਕੁ ਪ੍ਰਵਾਨ ਕਰਿਓ। ਸੋ ਕੱਲ ਨੂੰ ਨਵੇਂ ਵਲੌਗ ਦੇ ਵਿੱਚ ਫਿਰ ਮਿਲਾਂਗੇ, ਤੁਹਾਡੀ ਕਚਹਿਰੀ 'ਚ ਪੇਸ਼ ਹੋਵਾਂਗੇ। ਸੋ ਵਧੀਆ ਵਧੀਆ ਵਲੌਗ ਆਉਂਦੇ ਰਹਿਣਗੇ। ਕਿਉਂ ਮਨਪ੍ਰੀਤ?
ਯੈਸ।
ਯੈਸ ਆ ਨਾ?
ਯੈਸ।
ਸੋ ਸੋਹਣੇ ਸੋਹਣੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਦੱਬ ਕੇ ਖਿੱਚ ਕੇ ਰੱਖੋ ਕਿੱਲੀ ਤੇ ਇੰਜੋਏ ਕਰੋ ਵਲੌਗ ਇੰਨਾ ਕੁ। ਸੋ ਇੱਧਰ ਲੱਗੇ ਨੇ ਆਪਣੇ ਕਰਮਾਂ ਵਾਲੀ ਘਰ ਵਾਲੀ।
ਨਹੀਂ, ਕਮੈਂਟ ਤੇ ਲਾਈਕ ਤਾਂ ਹੀ ਹੋਣਗੇ ਨਾ, ਵਲੌਗ ਤਾਂ ਪਾਣ ਦੋ ਦੋ ਦਿਨ ਤਾਂ ਫਿਰ।
ਹਾਂ, ਇਹ ਵੀ ਗੱਲ ਇਹਦੀ ਸਹੀ ਆ, ਕਹਿੰਦੇ ਵਲੌਗ ਨਹੀਂ ਮਤਲਬ ਪਾਉਂਦੇ ਤੁਸੀਂ ਵੀ ਰੋਜ਼ ਡੇਲੀ ਵਲੌਗਿੰਗ ਕਰਿਆ ਕਰੋ। ਤੇ ਹੁਣ ਡੇਲੀ ਆਉਣ ਕਰਨਗੇ ਯਾਰ, ਉਹ ਕਈ ਵਾਰੀ ਨਾ ਕੰਮ ਕੋਈ ਇਦਾਂ ਦਾ ਪੈ ਜਾਂਦਾ ਤੇ ਮੇਰਾ ਦਿਲ ਨਹੀਂ ਕਰਦਾ ਮਿਸ ਕਰਨ ਨੂੰ, ਕੋਈ ਕੰਮਕਾਰ ਇਦਾਂ ਦਾ ਪੈ ਜਾਂਦਾ ਤਾਂ ਮਿਸ ਕਰਨਾ ਪੈਂਦਾ ਆ। ਸੋ ਕੋਈ ਗੱਲ ਨਹੀਂ ਆ, ਹੁਣ ਇੱਕ ਦੋ ਦਿਨ ਜਿਹੜੀਆਂ ਛੁੱਟੀਆਂ ਮਾਰ ਲਈਆਂ ਮਾਰ ਲਈਆਂ ਤੇ ਓਕੇ ਰਿਪੋਰਟ ਆ। ਸੋ ਮਿਲਾਂਗੇ ਨਵੇਂ ਵਲੌਗ ਦੇ ਵਿੱਚ, ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ, ਹੈਪੀ ਵਿਸ਼ਵਕਰਮਾ ਡੇ। ਸੋ ਖੁਸ਼ ਰਹੋ ਮੇਰੇ ਮਿੱਤਰ ਪਿਆਰਿਓ, ਲਵ you.